ਖੱਟੇ ਮਿੱਠੇ ਬੇਰਾਂ ਦੀਆਂ ਭਰ ਲਈਆਂ ਪਟਾਰੀਆਂ, ਰਾਮ ਮਿਲਣ ਦੀਆਂ ਤਿਆਰੀਆਂ, ਸੌ ਸੌ ਇੰਤਜ਼ਾਰੀਆਂ, ਖੱਟੇ ਮਿੱਠੇ ਬੇਰਾਂ ਦੀਆਂ ਭਰ ਲਈਆਂ ਪਟਾਰੀਆਂ।
Ayodhya ਵਿਖੇ ਰਾਮਲੱਲਾ ਦੇ ਦਰਸ਼ਨਾਂ ਵਾਸਤੇ ਸੰਗਤਾਂ ਦੇ ਜਾਣ ਲਈ ਕੇਂਦਰ ਸਰਕਾਰ ਵੱਲੋਂ ਚਲਾਈ ਗਈ ਵਿਸ਼ੇਸ਼ ਆਸਥਾ ਟ੍ਰੇਨ ਰਾਹੀਂ ਅਯੋਧਿਆ ਜਾਣ ਲਈ ਸੰਗਤਾਂ ਦਾ ਇੱਕ ਵੱਡਾ ਜੱਥਾ ਅੱਜ ਤੜਕਸਾਰ ਸ਼ਿਵ ਮੰਦਰ ਨੂਰਪੁਰਬੇਦੀ ਤੋਂ ਰਵਾਨਾ ਹੋਇਆ, ਜਿਸ ਦੌਰਾਨ ਮੰਦਰ ਦੇ ਮਹੰਤ ਸਮਤ ਗਿਰੀ ਤੇ ਬਾਬਾ ਬਲਵਿੰਦਰ ਗਿਰੀ ਵੱਲੋਂ ਝੰਡੀ ਦਿਖਾ ਕੇ ਸੰਗਤਾਂ ਨੂੰ ਰਵਾਨਾ ਕੀਤਾ ਤੇ ਸਮੁੱਚੀਆਂ ਸੰਗਤਾਂ ਨੂੰ ਯਾਤਰਾ ਲਈ ਸ਼ੁਭ ਇੱਛਾਵਾਂ ਭੇਟ ਕਰਦੇ ਹੋਏ ਕਿਹਾ ਕਿ ਸਾਨੂੰ ਸਮੇਂ-ਸਮੇਂ ਤੇ ਆਪ ਤੇ ਆਪਣੇ ਬੱਚਿਆਂ ਨੂੰ ਸਾਡੇ ਸਨਾਤਨ ਧਰਮ ਦੇ ਵੱਡਮੁੱਲੇ ਇਤਿਹਾਸ ਦੇ ਦਰਸ਼ਨ ਕਰਵਾਉਣੇ ਚਾਹੀਦੇ ਹਨ। ਇਸ ਨਾਲ ਜਿੱਥੇ ਸਾਨੂੰ ਆਪਣੇ ਪੁਰਾਤਨ ਇਤਿਹਾਸ ਸੰਬੰਧੀ ਵੱਡਮੁੱਲੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਉੱਥੇ ਹੀ ਸਾਡੀ ਧਰਮ 'ਚ ਆਸਥਾ ਵੀ ਵੱਧਦੀ ਹੈ। ਇਸ ਮੌਕੇ ਸੰਗਤਾਂ ਨੂੰ ਰਵਾਨਾ ਕਰਨ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਨਗਰ ਪੰਚਾਇਤ ਦੇ ਸਾਬਕਾ ਪ੍ਰਧਾਨ ਮਾਸਟਰ ਜਗਨਨਾਥ ਭੰਡਾਰੀ, ਭਾਜਪਾ ਆਗੂ ਵਿਜੇਪੁਰੀ ਤੇ ਸਨਾਤਨ ਧਰਮ ਮੰਚ ਦੇ ਪ੍ਰਧਾਨ ਵੀਰੂ ਸ਼ਰਮਾ ਨੇ ਅਯੋਧਿਆ ਲਈ ਚਲਾਈ ਇਸ ਟ੍ਰੇਨ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਬਹੁਤ ਹੀ ਸੁਨਹਿਰੀ ਮੌਕਾ ਹੈ, ਜਦੋਂ ਸਾਡੇ ਇਲਾਕੇ ਦੀਆਂ ਵੱਡੀ ਗਿਣਤੀ 'ਚ ਸੰਗਤਾਂ ਨੂੰ ਇਕੱਠੇ ਹੋ ਕੇ ਅਯੋਧਿਆ ਦੀ ਪਵਿੱਤਰ ਧਰਤੀ ਤੇ ਪ੍ਰਭੂ ਸ਼੍ਰੀ ਰਾਮ ਲੱਲਾ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਵੇਗਾ। ਇਸ ਨਾਲ ਆਸਥਾ ਦੇ ਨਾਲ ਨਾਲ ਭਾਈਚਾਰਕ ਸਾਂਝ ਵੀ ਮਜ਼ਬੂਤ ਹੋਵੇਗੀ। ਬਿਊਰੋ ਰਿਪੋਰਟ, Mera Punjab News.
ਅਸੀਂ ਕਹਿਣਾ ਚਾਹੁੰਦੇ ਹਾਂ, ਬਹੁਤ ਅੱਛਾ ਹੈ ਜੋ ਕਿ ਅਯੋਧਿਆ ਰਾਮ ਭੂਮੀ ਦੇ ਦਰਸ਼ਨ ਕਰਨ ਲਈ ਸੰਗਤਾਂ ਰਵਾਨਾ ਹੋਈਆਂ ਸ਼ਿਵ ਮੰਦਰ ਨੂਰਪੁਰਬੇਦੀ ਤੋਂ, ਜੋ ਕਿ ਸਭ ਨੂੰ ਹੀ ਰਾਮ ਭਗਵਾਨ ਦੇ ਉਡੀਕ ਸੀ 500 ਸਾਲ ਤੋਂ। ਇਸ ਭਾਵਨਾ ਵਿੱਚ ਸਾਡੇ ਰਾਸ਼ਟਰੀ ਸਨਾਤਨ ਧਰਮ ਦੇ ਲੋਕ ਜੋ ਕਿ ਸਨਾਤਨ ਨਾਲ ਜੁੜੇ ਹੋਏ, ਉਹ ਰਾਮ ਭਗਵਾਨ ਦੇ ਦਰਸ਼ਨ ਕਰਨ ਲਈ ਚੱਲੇ। ਸਾਨੂੰ ਬਹੁਤ ਖੁਸ਼ੀ ਹੁੰਦੀ ਜੋ ਕਿ ਸਾਡਾ ਸਨਾਤਨ ਅੱਗੇ ਹੀ ਜਾ ਰਿਹਾ ਹੈ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਭ ਨੂੰ ਆਪਣੇ ਜੀਵਨ ਦੇ ਵਿੱਚ ਜ਼ਰੂਰ ਤੀਰਥਾਂ ਦੇ ਦਰਸ਼ਨ ਕਰਨੇ ਚਾਹੀਦੇ ਆ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹੀ ਸਿੱਖਿਆ ਦੇਣੀ ਚਾਹੀਦੀ ਹੈ ਜੋ ਕਿ ਆਪਣਾ ਸਨਾਤਨ ਧਰਮ ਹੈ, ਇਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏ।
ਇਹ ਇੱਕ ਅਯੋਧਿਆ ਜਾਣ ਦਾ, ਰਾਮ ਲਾਲਾ ਦੇ ਦਰਸ਼ਨ ਕਰਨ ਦਾ ਇੱਕ ਬਹੁਤ ਵਧੀਆ ਪ੍ਰੋਗਰਾਮ ਹੈ। ਕਈ ਵਾਰ ਬੰਦੇ ਨੂੰ ਸਾਥ ਨਹੀਂ ਮਿਲਦਾ, ਕਈ ਵਾਰ ਫਾਈਨੈਂਸ਼ੀਅਲੀ ਤੌਰ ਪਰ ਬੰਦਾ ਨਹੀਂ ਜਾ ਸਕਦਾ, ਪਰ ਮੈਂ ਸਮਝਦਾ ਇਹ ਇੱਕ ਬਹੁਤ ਅੱਛਾ ਉਪਰਾਲਾ ਜਿਹੜਾ ਕੀਤਾ ਹੈ, ਇਹ ਸ਼ਲਾਘਾਯੋਗ ਹੈ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਭਗਵਾਨ ਰਾਮ ਦੀ ਕਿਰਪਾ ਦੇ ਨਾਲ ਜਿਹੜਾ ਅਯੁੱਧਿਆ ਦੇ ਵਿੱਚ ਮੰਦਿਰ ਬਣਿਆ ਹੈ, ਸਾਨੂੰ ਜਾਣ ਦਾ ਮੌਕਾ ਮਿਲਿਆ। ਉੱਥੇ ਸਵਰਗ ਬਣਿਆ ਵਾ, ਨਿਰਾ ਸਵਰਗ ਆਸ਼ਰਮ। ਸਾਡੇ ਲੋਕਾਂ ਦੇ ਬੜੇ ਅੱਛੇ ਭਾਗ ਹੈ, ਜਿਨ੍ਹਾਂ ਨੂੰ ਐਸੇ ਅਰੇਂਜਮੈਂਟ ਕਰਕੇ ਇੱਥੋਂ ਜਿਹੜਾ ਲੈ ਕੇ ਜਾਇਆ ਜਾ ਰਿਹਾ ਹੈ। ਉਹ ਜੋ ਟ੍ਰੇਨ ਲਗਾਈਆਂ ਹੈ ਟ੍ਰੇਨਾਂ, ਉਹਨਾਂ ਦੇ ਵਿੱਚ ਪੂਰੀ ਸਹੂਲਤ ਹੈ, ਖਾਣ ਦੀ, ਪੀਣ ਦੀ, ਬਾਹਰ ਅੰਦਰ ਜਾਣ ਦੀ, ਸਾਰੀਆਂ ਸਹੂਲਤਾਂ ਇੰਨੀਆਂ ਅੱਛੀਆਂ ਹੈ ਔਰ ਕੋਈ ਕਿਸੇ ਕਿਸਮ ਦੀ, ਮਤਲਬ ਮੇਰੇ ਕਹਿਣ ਦਾ, ਕੋਈ ਵੀ ਕਮੀ ਨਹੀਂ ਹੈ ਕਿਸੇ ਗੱਲ ਦੀ।
ਪਹਿਲਾਂ ਤਾਂ ਜੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਹ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਸ਼ਹਿਰ ਦੇ ਵਿੱਚ। ਇਹ ਸਰਕਾਰਾਂ ਥਰੂ ਜਿਹੜੀਆਂ ਯਾਤਰਾ ਇਹਨੀ ਲਾਣੀਆਂ ਸ਼ੁਰੂ ਕੀਤੀਆਂ, ਪਹਿਲਾਂ ਪੰਜਾਬ ਸਰਕਾਰ ਤੇ ਹੁਣ ਸੈਂਟਰ ਸਰਕਾਰ ਨੇ ਕੀਤਾ ਉਪਰਾਲਾ ਹੈ। ਇਹ ਸਾਨੂੰ ਹਿੰਦੂ ਸਿੱਖਾਂ ਨੂੰ ਜੋੜਨ ਵਾਸਤੇ ਇਹ ਯਾਤਰਾ ਕੱਢ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਨੀ ਜਿਹੜੀ ਹੈ ਸਾਨੂੰ ਇੱਕ ਸਨਾਤਨ ਬਾਰੇ ਹੀ ਨਹੀਂ ਇਕੱਠਾ ਕੀਤਾ ਸਾਨੂੰ, ਉਹਨਾਂ ਵਾਸਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਮਨ 'ਚ ਬਹੁਤ ਹੁਲਾਸ ਹੈ, ਬਹੁਤ ਖੁਸ਼ੀ ਹੈ। ਇਹ ਰਾਮ ਲੱਲਾ ਜੀ ਦੇ ਦਰਸ਼ਨ ਹੋਣੇ ਆ ਤੇ ਬਹੁਤ ਉਤਸ਼ਾਹ ਹੈ ਸਭ 'ਚ।
ਕਿੰਨੀਆਂ ਕੁ ਸੰਗਤਾਂ ਨੂਰਪੁਰ ਤੋਂ ਜਾ ਰਹੀਆਂ ਅੱਜ?
ਨੂਰਪੁਰ ਤੋਂ ਮੇਰੇ ਖਿਆਲ 150 ਦੇ ਕਰੀਬ ਬੰਦਾ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ।
ਇਹ ਲਗਾਤਾਰ ਬਹੁਤ ਲੰਬੇ ਸਾਲਾਂ ਦੇ ਸੰਘਰਸ਼ ਤੋਂ ਬਾਅਦ ਰਾਮ ਲੱਲਾ ਜੀ ਬਿਰਾਜਮਾਨ ਹੋਏ ਆ, ਉਸ ਤੋਂ ਬਾਅਦ ਲੋਕਾਂ ਨੂੰ ਦਰਸ਼ਨ ਕਰਨ ਦਾ ਅੱਜ ਮੌਕਾ ਮਿਲਿਆ ਹੈ। ਸੋ ਕਿੱਦਾਂ ਦੇ ਮਨ 'ਚ ਬਲਬਲੇ ਆ?
ਅਸੀਂ ਦੱਸ ਨਹੀਂ ਸਕਦੇ ਵੀ ਸਾਡੇ ਮਨ 'ਚ ਕਿੰਨੀ ਖੁਸ਼ੀ ਹੈ। ਲੋਕ ਬਹੁਤ ਖੁਸ਼ ਨੇ।
ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸੋਚ ਸਕਦਾ ਹੈ ਉਪਰਾਲਾ ਕਿੱਦਾਂ ਲੱਗਾ?
ਬੜੇ ਮਜ਼ਬੂਤ ਲੀਡਰ ਨੇ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਇਸ ਵੇਲੇ ਤੇ ਉਹਨਾਂ ਦੇ ਕਰਕੇ ਹੀ ਇਹ ਰਾਮ ਮੰਦਿਰ ਬਣਿਆ ਹੈ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹੈ।
ਬਹੁਤ ਵਧੀਆ ਲੱਗ ਰਿਹਾ ਹੈ। ਅਯੋਧਿਆ ਨਗਰੀ ਚ ਸ਼੍ਰੀ ਰਾਮ ਜੀ ਪਧਾਰੇ, ਰਾਮ ਲੱਲਾ ਪਧਾਰੇ, ਸਾਰੇ ਸੰਸਾਰ ਨੂੰ ਹੀ ਖੁਸ਼ੀ ਹੋਈ। ਜੈ ਹੋ।
ਬਸ ਹੋਰ ਮਨ ਚ ਅੱਜ ਕਿੱਦਾਂ ਦੇ ਬਲਬਲੇ ਉੱਠ ਰਹੇ ਆ ਵੀ ਇੰਨੇ ਸਾਲਾਂ ਬਾਅਦ?
ਬਹੁਤ ਤ੍ਰੇਤਾ ਯੁੱਗ ਦੀ, ਤ੍ਰੇਤਾ ਯੁੱਗ ਦੀ।